ਸਤਿ ਸ੍ਰੀ ਅਕਾਲ ਸਾਰਿਆਂ ਦਾ। ਮੈਂ ਅਮਰੀਕ ਸਿੰਘ ਬਰਾੜ, ਸਵਾਗਤ ਆ ਤੁਹਾਡਾ ਸਾਰਿਆਂ ਦਾ ਇੱਕ ਹੋਰ ਵੀਡੀਓ ਦੇ ਵਿੱਚ। ਅੱਜ ਗੱਲ ਕਰੂੰਗਾ ਮੈਂ ਆਪਣੀ ਸਮਾਜ, ਬੋਲੀ ਬਾਰੇ, ਵਿਰਸੇ ਬਾਰੇ ਜਾਂ ਪਹਿਰਾਵੇ ਬਾਰੇ। ਇਨਸਾਨ ਨੂੰ ਕਦੇ ਵੀ ਆਪਦੀ ਬੋਲੀ, ਆਪਦਾ ਪਹਿਰਾਵਾ, ਆਪਦਾ ਜਿਹੜਾ ਵਿਰਸਾ ਨਹੀਂ ਛੱਡਣਾ ਚਾਹੀਦਾ, ਕਿਉਂਕਿ ਅੱਜ ਕੱਲ੍ਹ ਫੈਸ਼ਨ ਦਾ ਦੌਰ ਹੈ, ਫੁਕਰਪਣੀ ਦਾ ਦੌਰ ਹੈ ਅਤੇ ਇਹ 'ਚ ਦਿਖਾਵੇ ਦੀਆਂ ਚੀਜ਼ਾਂ। ਅੱਜ ਲੋਕਾਂ ਕੋਲ ਸਮਾਈਲ ਦਿਖਾਵੇ ਦੀ ਹੈ, ਪਹਿਰਾਵਾ ਦਿਖਾਵੇ ਦਾ ਹੈ, ਜ਼ਿੰਦਗੀ ਦਿਖਾਵੇ ਦੀ ਹੈ, ਲੋਕਾਂ ਨੂੰ ਦਿਖਾਉਣ ਮਾਰਾ ਟੌਰ ਸ਼ੋਰ, ਪਰ ਰਿਐਲਿਟੀ 'ਚ ਉਹ ਦੁਖੀ ਆ ਅੰਦਰੋਂ। ਕਿਉਂ ਦੁਖੀ ਹੈ? ਇਸ ਚੀਜ਼ ਦਾ ਮੇਨ ਕਾਰਨ ਹੈਗਾ ਵੀ ਅਸੀਂ ਫੇਕ ਦੁਨੀਆ ਵੰਨੀ ਭੱਜੇ ਜਾਂਦੇ ਹਾਂ, ਉਹਦੀ ਤਰਫ ਆਕਰਸ਼ਿਤ ਹੁੰਦੇ ਹਾਂ ਅਤੇ ਜਿਹੜੀ ਰਿਐਲਿਟੀ ਹੈ ਜੜ੍ਹਾਂ ਨਾਲੋਂ ਟੁੱਟ ਰਹੇ ਹਾਂ। ਜੜ੍ਹਾਂ ਨਾਲੋਂ ਟੁੱਟਣ ਦਾ ਮਤਲਬ ਹੈਗਾ ਅਸੀਂ ਆਪਦੀ ਬੋਲੀ ਨੂੰ ਗਵਾਰ ਸਮਝਦੇ ਹਾਂ ਜਾਂ ਅਨਪੜ੍ਹ ਸਮਝਦੇ ਹਾਂ। ਜੇ ਪੰਜਾਬੀ ਹੈ ਤਾਂ ਪੰਜਾਬੀ ਦੁਨੀਆ ਤੋਂ ਸਭ ਤੋਂ ਅਮੀਰ ਬੋਲੀ ਹੈ। ਪਹਿਰਾਵਾ ਸਾਡਾ ਕਿੰਨਾ ਵਧੀਆ ਸੱਭਿਆਚਾਰਕ ਹੈਗਾ, ਅਸੀਂ ਲੱਚਰਤਾ ਵੱਲ ਭੱਜਦੇ ਹਾਂ। ਅਤੇ ਜਿਹੜਾ ਸਾਡਾ ਸਮਾਜ ਜਾਂ ਇਤਿਹਾਸ ਹੈ, ਉਸ ਤੋਂ ਅਸੀਂ ਦੂਰ ਹੁੰਦੇ ਜਾਂਦੇ ਹਾਂ, ਇਕੱਲੇਪਨ ਨੂੰ। ਇਹਦਾ ਮੇਨ ਕਾਰਨ ਆਹ ਨੈੱਟ ਨੇ ਹੈ। ਨੈੱਟ ਦਾ ਦੇਖੋ, ਇਹ ਗੱਲਾਂ ਬਹੁਤ ਡੂੰਘੀ ਸਾਜ਼ਿਸ਼ ਤਹਿਤ ਚਲਾਈਆਂ ਗਈਆਂ। ਨੈੱਟ ਚਲਾਇਆ ਗਿਆ, ਫੋਨ ਚਲਾਏ ਗਏ ਹੈ, ਇਨਸਾਨ ਇਕੱਲਾ ਹੋ ਜੇ। ਤੁਸੀਂ ਇੱਕ ਇਨਸਾਨ ਨੂੰ ਇੰਟਰਨੈਟ ਦੇ ਦਿਓ, ਫੋਨ ਦੇ ਦਿਓ ਚਾਰਜ ਕਰਕੇ, ਤਾਂ ਇਕੱਲਾ ਬੈਠਾ ਪਸੰਦ ਕਰੂਗਾ ਵੀ ਠੀਕ ਆ, ਆਪਣੇ ਕੋਲ ਨੈੱਟ ਚੱਲਦਾ ਹੈ। ਅਤੇ ਇਹ ਇੱਕ ਹਿੱਸਾ ਸੀ ਸਾਜ਼ਿਸ਼ ਦਾ, ਇਹਦੇ ਪਿੱਛੇ ਬਹੁਤ ਵੱਡੀ ਚਾਲ ਸੀਗੀ। ਕੌਣ ਇਸ ਸਿਸਟਮ ਨੂੰ ਚਲਾ ਰਿਹਾ ਸੀਗਾ, ਉਹਦਾ ਤਾਂ ਪਰਦਾ ਹਜੇ ਹੌਲੀ ਹੌਲੀ ਜਨਤਾ ਨੂੰ ਆਉਣ ਵਾਲੇ ਟਾਈਮਾਂ 'ਚ ਪਤਾ ਲੱਗੂਗਾ। ਦੇਖੋ, ਫੋਨ 'ਤੇ ਅਸੀਂ ਨੈੱਟ ਲੈ ਕੇ ਇਕੱਲੇ ਬਹਿ ਕੇ ਕੁਛ ਟਾਈਮ ਲਈ ਖੁਸ਼ ਹੋ ਸਕਦੇ ਹਾਂ ਦਿਖਾਵੇ ਲਈ, ਪਰ ਲੌਂਗ ਟਾਈਮ ਨਹੀਂ ਗੀ। ਪਹਿਲਾਂ ਸੱਥਾਂ ਦੇ ਵਿੱਚ ਜਾਂ ਘਰ ਦੇ ਸਾਰੇ ਜਾਣੇ ਜੁੜ ਕੇ ਬਹਿੰਦੇ ਸੀਗੇ, ਖੁਸ਼ ਰਹਿੰਦੇ ਸੀਗੇ, ਅੰਦਰੂਨੀ ਖੁਸ਼ੀ ਹੁੰਦੀ ਸੀਗੀ ਅਤੇ ਚਿਹਰਿਆਂ 'ਤੇ ਸਮਾਈਲ ਵੀ ਅਸਲੀ ਹੁੰਦੀ ਸੀ। ਅੱਜ ਕੱਲ੍ਹ ਸਾਰਾ ਕੁਛ ਹੀ ਨਕਲੀ ਹੈ, ਖਾਣ ਪੀਣ ਤੋਂ ਲੈ ਕੇ ਫੈਸ਼ਨ, ਲੀੜਾ ਕੱਪੜਾ, ਜ਼ਿੰਦਗੀ, ਸਮਾਈਲ, ਸਾਰਾ ਨਕਲੀ ਹੈ। ਜਿਹਦਾ ਕਾਰਨ ਹੈ ਅਸੀਂ ਆਪਦੇ ਸਮਾਜ ਤੋਂ ਦੂਰ ਹੁੰਦੇ ਜਾ ਰਹੇ ਹਾਂ, ਆਪਦੀ ਬੋਲੀ ਤੋਂ, ਆਪਦੇ ਪਹਿਰਾਵੇ ਤੋਂ। ਇਸ ਲਈ ਕੋਸ਼ਿਸ਼ ਕਰਿਆ ਕਰੋ ਅਤੇ ਵੱਧ ਤੋਂ ਵੱਧ ਆਪਦੀ ਬੋਲੀ ਅਤੇ ਪਹਿਰਾਵੇ 'ਤੇ ਮਾਣ ਕਰਿਆ ਕਰੋ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।